ਬਾਜ਼ਾਰ 'ਚ ਜਿਹੜੇ ਮਰਜ਼ੀ ਸ਼ੋਰੂਮ ਤੇ ਚਲ ਜਾਓ, ਬਾਰਾਂ ਹਜ਼ਾਰ, ਦਸ ਹਜ਼ਾਰ, ਗਿਆਰਾਂ ਹਜ਼ਾਰ ਤੋਂ ਘੱਟ ਕਿਸੇ ਨੇ ਤੁਹਾਨੂੰ ਆ ਟੂ ਪੀਸ ਕੋਟ ਪੈਂਟ ਨਹੀਂ ਦੇਣਾ। ਸਾਡੇ ਕੋਲ ਆ ਜਾਓ, ਸਿਰਫ ਉਨੱਤੀ ਸੌ ਪਚਾਨਵੇਂ 'ਚ ਸਿਲਾਈ ਕਰਕੇ ਲੈ ਜਾਓ। ਸਾਡੇ ਐਨ ਆਰ I ਭੈਣ ਭਰਾ ਵੀ ਆ ਜਿਨ੍ਹਾਂ ਨੇ ਆਉਣਾ ਬਾਹਰੋਂ, ਕਈ ਸਾਡੇ ਸ਼ਹਿਰਾਂ ਵਾਲੇ ਪਿੰਡਾਂ ਵਾਲੇ ਸ਼ੌਕੀਨ ਹੈਗੇ ਆ, ਕਹਿੰਦੇ ਸਾਨੂੰ ਥ੍ਰੀ ਪੀਸ ਕੋਟ ਪੈਂਟ ਚਾਹੀਦਾ। ਆਹ ਹੁਣ ਤੁਸੀਂ ਚੈੱਕ ਕਰ ਲਓ, ਥ੍ਰੀ ਪੀਸ ਕੋਟ ਪੈਂਟ ਬਾਜ਼ਾਰ 'ਚ ਪੰਦਰਾਂ ਸੋਲਾਂ ਹਜ਼ਾਰ ਦਾ, ਪਰ ਸਾਡੇ ਕੋਲ ਆਓ ਸੈਂਤੀ ਸੌ ਸੱਠ 'ਚ ਲੈ ਜਾਓ, ਸਿਲਾਈ ਕਰਕੇ ਦੇਵਾਂਗੇ। ਕੁੜਤਾ ਪਜਾਮਾ ਵਾਈਟ ਲੈ ਜਾਓ, ਬਲੈਕ ਲੈ ਜਾਓ, ਕਲਰਫੁੱਲ ਲੈ ਜਾਓ। ਆਹ ਜਿਹੜਾ ਕੁੜਤਾ ਪਜਾਮਾ ਗੀਜ਼ਾ ਕਾਟਨ ਦਾ ਵਧੀਆ ਕੁਆਲਿਟੀ ਦਾ ਕੱਪੜਾ ਬਾਜ਼ਾਰ 'ਚ ਤਿੰਨ ਹਜ਼ਾਰ ਰੁਪਏ ਦਾ, ਪਰ ਸਾਡੇ ਕੋਲ ਤੇਰਾਂ ਸੌ ਰੁਪਏ 'ਚ ਅਸੀਂ ਸਿਲਾਈ ਕਰਕੇ ਦੇਵਾਂਗੇ। ਕੋਈ ਦਸ ਹਜ਼ਾਰ ਰੁਪਏ ਇਹਦਾ ਅਸੀਂ ਕਿਰਾਇਆ ਨਹੀਂ ਲੈਣਾ, ਨਾ ਅਸੀਂ ਵੀਹ ਬਾਈ ਹਜ਼ਾਰ 'ਚ ਇਹਦੀ ਸੇਲ ਕਰਨੀ ਆ। ਤੁਹਾਨੂੰ ਅਠਾਰਾਂ ਵੀਹ ਹਜ਼ਾਰ ਵਾਲੀ ਸ਼ੇਰਵਾਨੀ ਵੀ ਇੱਥੇ ਪੈਂਹਠ ਸੌ ਸੱਤ ਹਜ਼ਾਰ ਰੁਪਏ ਤੋਂ ਸ਼ੁਰੂ ਹੋ ਜਾਣੀ ਆ।
ਮੇਰੇ ਸ਼ੌਕੀਨ ਭਰਾ ਇਸ ਵਾਰ ਕਹਿੰਦੇ ਆ ਜਾਗੋ ਤੇ, ਪਾਰਟੀਆਂ ਤੇ, ਫੰਕਸ਼ਨਾਂ ਤੇ, ਕੋਈ ਸਰਪੰਚੀ ਦੇ ਇਲੈਕਸ਼ਨ ਆ ਜਾਂ ਕੋਈ ਵੀ ਆ, ਐਮਪੀ, ਐਮਐਲਏ, ਮੁੱਖ ਮੰਤਰੀ ਸਾਹਿਬ ਜਿਹੜੇ ਵਾਈਟ ਕੁੜਤੇ ਪਜਾਮੇ ਪਾਉਂਦੇ, ਸਾਨੂੰ ਉਹ ਦਿਖਾਓ। ਸਾਡੇ ਕੋਲੇ ਉਹ ਵੀ ਹੈਗੇ ਆ, ਪਰ ਸਾਡੇ ਕੋਲ ਉਹੋ ਜਿਹੇ ਰੇਟ ਨਹੀਂ ਹੈਗੇ।
ਪੰਜਾਹ ਤੋਂ ਵੱਧ ਰੰਗ ਆ, ਰੰਗਾਂ ਦੀ ਪੂਰੀ ਗਾਰੰਟੀ ਆ। ਰੰਗ ਫੇਡ ਹੋ ਜਾਵੇ, ਡੱਬ ਪੈ ਜਾਵੇ, ਝਿਰਕ ਪੈ ਜਾਵੇ, ਤਿੰਨ ਮਹੀਨੇ 'ਚ ਪੱਗ ਬਦਲ ਕੇ ਨਵੀਂ ਲੈ ਜਾਓ। ਇੱਕ ਹੱਥ ਰੱਖਾਂਗੇ, ਦੂਜੇ ਹੱਥ ਦੇ ਦਿਆਂਗੇ। ਬ੍ਰਾਂਡ ਵੀ। ਲਓ ਵੀ ਮੁੰਡੇ, ਭਾਵੇਂ ਤੁਸੀਂ ਪਿੰਡਾਂ ਦੇ ਹੋ ਭਾਵੇਂ ਤੁਸੀਂ ਸ਼ਹਿਰਾਂ ਦੇ ਹੋ, ਵਿਆਹਾਂ ਸ਼ਾਦੀਆਂ ਦੇ ਸੀਜ਼ਨ ਸ਼ੁਰੂ ਹੋ ਚੁੱਕੇ ਆ। ਹੁਣ ਤੁਹਾਡੇ ਮਨ 'ਚ ਵੀ ਹੋਣਾ ਵੀ ਵਿਆਹ ਤੇ ਜਾਣਾ ਭਾਈ, ਫੋਟੋਆਂ ਖਿੱਚ ਹੋਣੀਆਂ, ਦੋਸਤਾਂ ਨੂੰ ਮਿਲਣਾ, ਕੱਪੜੇ ਚੰਗੇ ਪਾ ਕੇ ਜਾਈਏ, ਤੇ ਤੁਹਾਡੇ ਸੁਪਨੇ ਪੂਰੇ ਕਰ ਦੇਣੇ ਆ। ਹੁਣ ਤੁਹਾਨੂੰ ਕੋਈ ਕਿਸੇ ਦੇ ਪੁਰਾਣੇ ਕੱਪੜੇ ਪਾ ਕੇ ਜਾਣ ਦੀ ਲੋੜ ਨਹੀਂ, ਕੋਈ ਕਿਰਾਏ ਤੇ ਸ਼ੇਰਵਾਨੀਆਂ ਕੋਟ ਪੈਂਟ ਪਾ ਕੇ ਲੈ ਲੈ ਕੇ ਜਾਣ ਦੀ ਲੋੜ ਨਹੀਂ। ਤੁਸੀਂ ਆ ਜਾਓ Hall Bazaar ਸ਼੍ਰੀ ਅੰਮ੍ਰਿਤਸਰ ਸਾਹਿਬ, ਮਾਤੂ ਸ਼੍ਰੀ ਦਸਤਾਰ ਦੇ ਸਟੋਰ ਤੇ, ਜਿੱਥੇ ਬਾਜ਼ਾਰ ਨਾਲੋਂ ਰੇਟ ਇੰਨੇ ਘੱਟ ਹੈਗੇ ਆ। ਦੇਖੋ ਆ ਵੀ ਟੂ ਪੀਸ ਕੋਟ ਪੈਂਟ ਸ਼ਹਿਰੀ ਭਰਾਵਾਂ ਦੇ ਲਈ ਆ, ਜਿਹੜੇ ਯੰਗ ਮੁੰਡੇ ਆ, ਕਿਸੇ ਨੇ ਤਰਸੇਮ ਜੱਸੜਾ ਲੈਣਾ, ਆ ਦੇਖੋ ਟੂ ਪੀਸ ਕੋਟ ਪੈਂਟ। ਆ ਵੀ ਦੇਖੋ ਇਹ ਟੂ ਪੀਸ ਕੋਟ ਪੈਂਟ। ਬਾਜ਼ਾਰ 'ਚ ਜਿਹੜੇ ਮਰਜ਼ੀ ਸ਼ੋਰੂਮ ਤੇ ਚਲ ਜਾਓ, ਬਾਰਾਂ ਹਜ਼ਾਰ, ਦਸ ਹਜ਼ਾਰ, ਗਿਆਰਾਂ ਹਜ਼ਾਰ ਤੋਂ ਘੱਟ ਕਿਸੇ ਨੇ ਤੁਹਾਨੂੰ ਆ ਟੂ ਪੀਸ ਕੋਟ ਪੈਂਟ ਨਹੀਂ ਦੇਣਾ। ਸਾਡੇ ਕੋਲ ਆ ਜਾਓ, ਸਿਰਫ ਉਨੱਤੀ ਸੌ ਪਚਾਨਵੇਂ 'ਚ ਸਿਲਾਈ ਕਰਕੇ ਲੈ ਜਾਓ। ਸਾਡੇ ਐਨ ਆਰ I ਭੈਣ ਭਰਾ ਵੀ ਆ ਜਿਨ੍ਹਾਂ ਨੇ ਆਉਣਾ ਬਾਹਰੋਂ, ਕਈ ਸਾਡੇ ਸ਼ਹਿਰਾਂ ਵਾਲੇ ਪਿੰਡਾਂ ਵਾਲੇ ਸ਼ੌਕੀਨ ਹੈਗੇ ਆ, ਕਹਿੰਦੇ ਸਾਨੂੰ ਥ੍ਰੀ ਪੀਸ ਕੋਟ ਪੈਂਟ ਚਾਹੀਦਾ। ਆਹ ਹੁਣ ਤੁਸੀਂ ਚੈੱਕ ਕਰ ਲਓ, ਥ੍ਰੀ ਪੀਸ ਕੋਟ ਪੈਂਟ ਬਾਜ਼ਾਰ 'ਚ ਪੰਦਰਾਂ ਸੋਲਾਂ ਹਜ਼ਾਰ ਦਾ, ਪਰ ਸਾਡੇ ਕੋਲ ਆਓ ਸੈਂਤੀ ਸੌ ਸੱਠ 'ਚ ਲੈ ਜਾਓ, ਸਿਲਾਈ ਕਰਕੇ ਦੇਵਾਂਗੇ। ਜਿਹੜਾ ਮਰਜ਼ੀ ਰੰਗ ਲੈ ਜਾਓ ਇਹ 'ਚ। ਹੁਣ ਤੁਸੀਂ ਲੈਣੀਆਂ ਹੋਣੀਆਂ ਬਾਸਕਟਾਂ, ਬਾਸਕਟ ਤੁਸੀਂ ਬਲੈਕ ਬਣਾ ਲਓ, ਵਾਈਟ ਬਣਾ ਲਓ, ਕਲਰ ਤੁਹਾਡੀ ਪਸੰਦ ਦਾ। ਬਟਨ ਤੁਸੀਂ ਜਿੱਦਾਂ ਦੇ ਮਰਜ਼ੀ ਲਵਾ ਲਓ, ਜੇਬਾਂ ਤੁਸੀਂ ਜਿੱਦਾਂ ਦੇ ਮਰਜ਼ੀ ਲਵਾ ਲਓ, ਸਟਿਚਿੰਗ ਸਾਡੀ ਨੰਬਰ ਵਨ ਆ। ਕੁੜਤਾ ਪਜਾਮਾ ਵਾਈਟ ਲੈ ਜਾਓ, ਬਲੈਕ ਲੈ ਜਾਓ, ਕਲਰਫੁੱਲ ਲੈ ਜਾਓ। ਆਹ ਜਿਹੜਾ ਕੁੜਤਾ ਪਜਾਮਾ ਗੀਜ਼ਾ ਕਾਟਨ ਦਾ ਵਧੀਆ ਕੁਆਲਿਟੀ ਦਾ ਕੱਪੜਾ ਬਾਜ਼ਾਰ 'ਚ ਤਿੰਨ ਹਜ਼ਾਰ ਰੁਪਏ ਦਾ, ਪਰ ਸਾਡੇ ਕੋਲ ਤੇਰਾਂ ਸੌ ਰੁਪਏ 'ਚ ਅਸੀਂ ਸਿਲਾਈ ਕਰਕੇ ਦੇਵਾਂਗੇ। ਕੋਈ ਦਸ ਹਜ਼ਾਰ ਰੁਪਏ ਇਹਦਾ ਅਸੀਂ ਕਿਰਾਇਆ ਨਹੀਂ ਲੈਣਾ, ਨਾ ਅਸੀਂ ਵੀਹ ਬਾਈ ਹਜ਼ਾਰ 'ਚ ਇਹਦੀ ਸੇਲ ਕਰਨੀ ਆ। ਤੁਹਾਨੂੰ ਅਠਾਰਾਂ ਵੀਹ ਹਜ਼ਾਰ ਵਾਲੀ ਸ਼ੇਰਵਾਨੀ ਵੀ ਇੱਥੇ ਪੈਂਹਠ ਸੌ ਸੱਤ ਹਜ਼ਾਰ ਰੁਪਏ ਤੋਂ ਸ਼ੁਰੂ ਹੋ ਜਾਣੀਆਂ। ਬਾਈ ਜੀ, ਵਿਆਹਾਂ ਸ਼ਾਦੀਆਂ ਦੇਣੇ ਆ, ਲੋਕੀ ਕਹਿੰਦੇ ਇਹ ਗੱਲ ਬੜੀ ਮਸ਼ਹੂਰ ਆ ਮਾਤੂ ਸ਼੍ਰੀ ਦਸਤਾਰ ਦੀ ਵੀ ਕੁੜਤੇ ਪਜਾਮੇ ਦੇ ਰੇਟਾਂ ਤੇ ਕੋਟ ਪੈਂਟ ਦੇਈ ਜਾਂਦੇ ਆ।
ਜੀ, ਕਿਉਂਕਿ ਮਾਤੂ ਸ਼੍ਰੀ ਦਸਤਾਰ Hall Bazaar ਦੇ ਵਿੱਚ ਧੱਕ ਪਾਈ ਤੁਰੀ ਆਉਂਦਾ ਵਾ, ਕਿਉਂਕਿ ਸਿੱਧੀ ਜੀ ਗੱਲ ਕਹਿੰਦੇ ਆ, ਅੰਮ੍ਰਿਤਸਰ ਦੇ ਵਿੱਚ ਬਹੁਤ ਦੁਕਾਨਾਂ ਆ, Hall Bazaar ਦੇ ਚੌਂਕਾਂ 'ਚ ਵੀ ਬਹੁਤ ਦੁਕਾਨਾਂ, ਜਿੱਥੇ ਪੰਜ ਪੰਜ ਹਜ਼ਾਰ, ਅੱਠ ਅੱਠ ਹਜ਼ਾਰ ਕੋਟ ਪੈਂਟ ਦੀ ਕੱਲੀ ਸਮਾਈ ਲਿੱਤੀ ਜਾਂਦੀ ਆ, ਪੰਦਰਾਂ ਪੰਦਰਾਂ ਹਜ਼ਾਰ ਦਾ ਟੂ ਪੀਸ ਕੋਟ ਪੈਂਟ ਬਣਦਾ। ਪਰ ਮਾਤੂ ਸ਼੍ਰੀ ਦਸਤਾਰ Hall Bazaar ਦੇ ਵਿੱਚ ਉਨੱਤੀ ਸੌ ਪਚਾਨਵੇਂ ਤੇ ਸੈਂਤੀ ਸੌ ਸੱਠ 'ਚ ਕੁਆਲਿਟੀ ਦੇ ਰਿਹਾ ਏ ਕਲਾਸ, ਜਿਹੜਾ ਕੱਪੜਾ ਅਸੀਂ ਸ਼ਾਨਦਾਰ ਦੇ ਰਹੇ ਹਾਂ, ਰੰਗਾਂ ਵਿੱਚ ਹੀ ਟੌਪ ਕਲਾਸ ਦੇ ਰਹੇ ਹਾਂ। ਔਰ ਵੱਡਾ ਚੈਲੰਜ ਕੀ ਕਰ ਰਹੇ ਹਾਂ, ਉਨੱਤੀ ਸੌ ਪਚਾਨਵੇਂ ਟੂ ਪੀਸ, ਸੈਂਤੀ ਸੌ ਸੱਠ ਥ੍ਰੀ ਪੀਸ, ਜਿਹਦੀ ਕੋਟ ਪੈਂਟ ਦੀਆਂ ਗੱਲਾਂ ਹਜ਼ਾਰਾਂ 'ਚ ਹੁੰਦੀਆਂ ਸੀ। ਆ ਮਾਤੂ ਸ਼੍ਰੀ ਦਸਤਾਰ Hall Bazaar 'ਚ ਦੌਰ ਲੈ ਕੇ ਆ ਗਿਆ, ਜਿਹ 'ਚ ਸੌ ਸੌ ਰੁਪਈਆਂ ਦੀ ਗੱਲ ਹੋਊਗੀ, ਕਿਉਂਕਿ ਉਨੱਤੀ ਸੌ ਰੁਪਏ ਦੇ ਵਿੱਚ ਕੋਟ ਪੈਂਟ ਤਿਆਰ ਕਰਕੇ ਦੇ ਰਹੇ ਆ।
ਅੱਛਾ, ਜੇ ਕੋਈ ਸ਼ੌਕੀਨ ਆਵੇ, ਕਹੇ ਮੈਨੂੰ ਹੋਰ ਉੱਪਰਲੀ ਵੈਰਾਈਟੀ ਚਾਹੀਦੀ ਆ, ਚਾਰ ਹਜ਼ਾਰ, ਪੰਜ ਹਜ਼ਾਰ, ਸੱਤ ਹਜ਼ਾਰ, ਉਹ ਹੈਗਾ ਆਪਣੇ ਕੋਲ?
ਦੇਖੋ ਜੀ, ਉਹ ਵੀ ਹੈਗਾ, ਪਰ ਸ਼ੌਕੀਨ ਭਰਾ ਦੀ ਲੁੱਟ ਨਹੀਂ ਕਰਾਂਗੇ ਅਸੀਂ। ਦਸ ਜਾਂ ਪੰਦਰਾਂ ਜਾਂ ਵੀਹ ਹਜ਼ਾਰ ਦਾ ਕੋਟ ਪੈਂਟ ਨਹੀਂ ਬਣਾ ਕੇ ਦਵਾਂਗੇ। ਆਹ ਚੈੱਕ ਕਰੋ, ਸਾਡਾ ਹੋਲੈਨੋ ਟੈਰੀ ਦਾ ਬ੍ਰਾਂਡ, ਟੌਪ ਕਲਾਸ ਵਰਲਡ ਦਾ ਬ੍ਰਾਂਡ ਆ, ਜਿਹੜਾ ਯੂਰਪ ਦੇ ਬੈਸਟ ਕੋਟ ਪੈਂਟ ਬਣਦੇ ਆ। ਇਹ ਵੀ ਪੰਜ ਸੱਤ ਹਜ਼ਾਰ 'ਚ ਬਣਾ ਕੇ ਦੇ ਦਾਂਗੇ। ਇਹਦੇ ਵੀ ਕੋਈ ਯੂਰੋਆਂ 'ਚ ਜਾਂ ਡਾਲਰਾਂ 'ਚ ਪੈਸੇ ਨਹੀਂ ਲੈਣੇ। ਰੰਗਾਂ ਵਿੱਚ ਹੀ ਇਹਦੇ 'ਚ ਵੀ ਚੈੱਕ ਕਰ ਲਓ, ਕਲਰ ਲਾਈਟ ਡਾਰਕ ਸਾਰੇ ਹੈਗੇ ਆ। ਹੁਣ ਗੱਲ ਕਰਦੇ ਬਾਸਕਟਾਂ ਦੀ। ਬਾਸਕਟਾਂ, ਸ਼ੇਰਵਾਨੀਆਂ, ਆਹ ਚੱਕੋ ਜੀ। ਇਸ ਵਾਰ ਜਾਗੋ ਪਾਰਟੀਆਂ ਤੇ, ਚਾਹੇ ਕੋਈ ਪੇਂਡੂ ਆ ਚਾਹੇ ਕੋਈ ਸ਼ਹਿਰੀ ਆ, Hall Bazaar ਦੇ ਵਿੱਚ ਇਦਾਂ ਦੀਆਂ ਬਾਸਕਟਾਂ, ਇਦਾਂ ਦੀਆਂ ਸ਼ੇਰਵਾਨੀਆਂ ਬਣਾ ਕੇ ਦਵਾਂਗੇ, ਏ ਕਲਾਸ ਬਣਾ ਕੇ ਦਵਾਂਗੇ। ਤੁਸੀਂ ਸਮਾਈ ਸਾਡੀ ਚੈੱਕ ਕਰ ਲਓ ਭਾਜੀ, ਕੋਈ ਜਾਲੀ ਦੀ ਸਮਾਈ ਨਹੀਂ ਕਰਦੇ। ਜੇ ਪੈਂਹਠ ਸੌ ਸੱਤ ਹਜ਼ਾਰ ਲੈਨੇ ਆ ਤੇ ਸਾਡੇ ਕੋਲ ਟੌਪ ਦੇ ਯੂਪੀ ਦੇ ਬੈਸਟ ਕਾਰੀਗਰ ਆ। ਆਹ ਕੁੜਤੇ ਪਜਾਮੇ ਦੀ ਸਮਾਈ ਚੈੱਕ ਕਰ ਲਓ। ਲੋਕੀ ਕਹਿੰਦੇ ਆ ਇਹ ਵੀਡੀਓ ਪਾ ਦਿੰਦੇ ਆ ਜੀ, ਇਹਨਾਂ ਦਾ ਕੱਪੜਾ ਚੱਜ ਦਾ ਨਹੀਂ ਹੋਣਾ ਜਾਂ ਇਹਨਾਂ ਦੀ ਸਮਾਈ ਚੱਜ ਦੀ ਨਹੀਂ ਹੋਣੀ। ਦੇਖੋ, ਗੱਲਾਂ ਸਿੱਧੀਆਂ ਕਰਦੇ ਆ, ਸਾਡੀ ਸਮਾਈ ਚੈੱਕ ਕਰ ਲਓ, ਸਾਡਾ ਕੱਪੜਾ ਚੈੱਕ ਕਰ ਲਓ, ਫਿਰ ਤੁਸੀਂ ਸਾਨੂੰ ਜੱਜ ਕਰਿਓ। ਆਹ ਥ੍ਰੀ ਪੀਸ ਕੋਟ ਪੈਂਟ ਜੇ ਸੈਂਤੀ ਸੌ ਸੱਠ ਤੇ ਦੇ ਰਹੇ ਨਾ, ਆਹ ਥੱਲੇ ਅਸੀਂ ਕਾਗਜ਼ ਨਹੀਂ ਲਾਏ, ਕੋਟ ਪੈਂਟ ਤੇ ਵਧੀਆ ਸਾਟਣਾ ਲਾਈਆਂ ਵਾ, ਬੈਸਟ ਕੁਆਲਿਟੀ ਦੇ ਯਾਰਨ ਵਰਤੇ ਗਏ ਆ। ਔਰ ਦੇਖੋ ਸਹੂਲਤਾਂ ਕਿੰਨੀਆਂ ਤੁਹਾਨੂੰ, ਤੁਸੀਂ ਕੋਟ ਪੈਂਟ ਤਿਆਰ ਕਰਾਣਾ, ਕਿਹੜਾ ਕਲਰ ਕਿੱਦਾਂ ਦਾ ਬਣੂਗਾ ਉਹ ਵੀ ਤੁਹਾਨੂੰ ਦੱਸਿਆ ਜਾਂਦਾ ਵਾ। ਇਹ ਨਹੀਂ ਵੀ ਸਾਡਾ ਰੇਟ ਘੱਟ ਹੈ ਤੇ ਅਸੀਂ ਕੋਈ ਦੇਸੀ ਜੀ ਕੁਆਲਿਟੀ ਜਾਂ ਦੇਸੀ ਜਿਹਾ ਗੱਲਾਂ ਕਰਦੇ ਆ। ਅਸੀਂ ਰੇਟ ਘੱਟ ਤਾਂ ਦਿੰਨੇ ਆ ਕਿਉਂਕਿ ਮਾਤੂ ਸ਼੍ਰੀ ਦਸਤਾਰ ਆਪ ਹੀ ਖਰੀਦਦਾ ਤੇ ਆਪ ਹੀ ਵੇਚਦਾ ਤੇ ਆਪ ਹੀ ਬਣਾ ਕੇ ਲੋਕਾਂ ਦੇ ਪੂਰੇ ਪੰਜਾਬ ਦੇ ਫਾਇਦੇ ਕਰਦਾ ਜੀ।
ਦੇਖੋ ਜੀ, ਕੋਟ ਪੈਂਟ ਤਾਂ ਤੁਸੀਂ ਲੈ ਲਏ, ਕੋਟ ਪੈਂਟ ਦੇ ਨਾਲ ਮੈਚ ਕਰਕੇ ਸ਼ਰਟ ਬਣਾਉਣੀ ਆ, ਸ਼ਰਟਾਂ ਦੇ ਵਿੱਚ ਵੀ ਬਹੁਤ ਸਾਰੀ ਰੇਂਜ ਸਾਡੇ ਕੋਲ, ਚਾਹੇ ਤੁਸੀਂ ਪਲੇਨ ਬਣਾ ਲਓ, ਚੈੱਕ ਬਣਾ ਲਓ, ਲਾਈਨਾਂ ਵਾਲੀਆਂ ਬਣਾ ਲਓ, ਚਾਹੇ ਤੁਸੀਂ ਆਫਿਸ ਵਰਕ ਕਰਦੇ ਆ, ਤੁਸੀਂ ਡੇਲੀ ਫਾਰਮਲ ਕੈਜੂਅਲ ਸ਼ਰਟ ਪਾਉਣੀ ਆ, ਦੇਖੋ ਬਹੁਤ ਸੋਹਣੀ ਵੈਰਾਈਟੀ ਆ ਚੁੱਕੀ ਆ। ਲਾਈਨਾਂ ਵਾਲੀਆਂ, ਚੈੱਕ ਆ ਗਈਆਂ, ਪ੍ਰਿੰਟ ਆ ਗਏ, ਛੋਟੇ ਚੈੱਕ, ਵੱਡੇ check, light colour, dark colour, ਹਰ ਇੱਕ ਚੀਜ਼। ਵੱਡਾ ਫਾਇਦਾ ਕੀ ਆ, ਬਾਜ਼ਾਰ 'ਚ ਆਉਂਗੇ ਹਜ਼ਾਰ ਬਾਰਾਂ ਸੌ ਤੋਂ ਘੱਟ ਕੋਈ ਸ਼ਰਟ ਨਹੀਂ ਦਿੰਦਾ। ਸਾਡੇ ਕੋਲ ਆਓ, ਸਾਢੇ ਤਿੰਨ ਸੌ ਚਾਰ ਸੌ ਦੇ ਵਿੱਚ ਸ਼ਰਟ ਸ਼ੁਰੂ ਆ, ਉਦੋਂ ਉੱਪਰਲੀ ਰੇਂਜ ਜਿੱਦਾਂ ਦੀ ਮਰਜ਼ੀ ਲੈ ਜਾਓ। ਹੁਣ ਕੁੜਤੇ ਪਜਾਮੇ ਤੁਸੀਂ ਚਿੱਟੇ ਲੈਣੇ ਆ, ਕਾਲੇ ਲੈਣੇ ਆ, ਚਾਹੇ ਲੈਣੇ ਕਲਰਫੁੱਲ, ਰੇਟ ਜ਼ਰੂਰ ਸੁਣ ਲਿਓ।
ਦੇਖੋ ਜੀ, ਮਾਤੂ ਸ਼੍ਰੀ ਦਸਤਾਰ ਦਾ Hall Bazaar ਦੇ ਵਿੱਚ ਕੁੜਤੇ ਪਜਾਮੇ ਦਾ ਪ੍ਰਾਈਸ ਕੀ ਆ? ਕਹਿੰਦੇ ਪੰਦਰਾਂ ਸੌ ਦੋ ਹਜ਼ਾਰ ਤੋਂ ਗੀਜ਼ਾ ਕਾਟਨ ਰੰਗਦਾਰ ਦਾ ਕੁੜਤਾ ਪਜਾਮਾ ਨਹੀਂ ਮਿਲਦਾ। ਦੇਖੋ ਜੀ, ਕੱਢਾਂਗੇ ਤੁਹਾਡੇ ਵਹਿਮ ਤੇ ਕਰਾਂਗੇ ਤੁਹਾਨੂੰ ਕਾਇਮ, ਕਿਉਂਕਿ ਕੁੜਤਾ ਪਜਾਮਾ ਸਿਰਫ ਸੱਤ ਸੌ ਰੁਪਏ ਦਾ ਰੰਗਦਾਰ ਦੇ ਰਹੇ ਆ, ਸੱਤ ਸੌ ਰੁਪਏ ਦਾ ਸਟਿਚ ਕਰਕੇ ਪੰਦਰਾਂ ਸੌ ਰੁਪਏ ਦਾ ਪੈਣਾ ਤੁਹਾਨੂੰ। ਤੁਸੀਂ ਕਲਰ ਚੈੱਕ ਕਰੋ, ਗੀਜ਼ਾ ਕਾਟਨ ਪੇਪਰ ਲੇਲਣ ਦੇ ਵਿੱਚ ਸਾਡੇ ਕੋਲ ਵੈਰਾਈਟੀ ਚੈੱਕ ਕਰੋ, ਟੌਪ ਦੀ ਰੰਗਾਂ ਵਿੱਚ ਹੀ ਹੈ ਇਹ। ਉਸ ਮਾਲਵੇ ਦੇ ਕੁੜਤੇ ਪਜਾਮੇ ਬੈਸਟ, ਇਹਦੇ ਵਿੱਚ ਜਿਹੜੇ ਕਾਰੀਗਰ ਵੀ ਟੌਪ ਦੇ ਆ, ਪਰ ਕਾਰੀਗਰ ਕੀ ਕਰੂਗਾ ਜੇ ਕੱਪੜਾ ਕੰਮ ਦਾ ਨਾ ਹੋਇਆ। ਮਾਤੂ ਸ਼੍ਰੀ ਦਸਤਾਰ Hall Bazaar ਦੇ ਵਿੱਚ ਇਦਾਂ ਦੇ ਕੱਪੜੇ ਦੇ ਰਿਹਾ ਕੁੜਤੇ ਪਜਾਮੇ ਦੇ ਵਿੱਚ ਵੀ ਕੋਈ ਵੀ ਤੁਹਾਨੂੰ ਇਦਾਂ ਦੀ ਕੁਆਲਿਟੀ ਨਹੀਂ ਦੇ ਸਕਦਾ। ਹੁਣ ਵਾਈਟ ਦੀ ਗੱਲ ਕਰਦੇ ਆ। ਵਾਈਟ ਦੇ ਵਿੱਚ ਮੇਰੇ ਸ਼ੌਕੀਨ ਭਰਾ ਇਸ ਵਾਰ ਕਹਿੰਦੇ ਆ ਜਾਗੋ ਤੇ, ਪਾਰਟੀਆਂ ਤੇ, ਫੰਕਸ਼ਨਾਂ ਤੇ, ਕੋਈ ਸਰਪੰਚੀ ਦੇ ਇਲੈਕਸ਼ਨ ਆ ਜਾਂ ਕੋਈ ਵੀ ਆ, ਐਮਪੀ, ਐਮਐਲਏ, ਮੁੱਖ ਮੰਤਰੀ ਸਾਹਿਬ ਜਿਹੜੇ ਵਾਈਟ ਕੁੜਤੇ ਪਜਾਮੇ ਪਾਉਂਦੇ, ਸਾਨੂੰ ਉਹ ਦਿਖਾਓ। ਸਾਡੇ ਕੋਲੇ ਉਹ ਵੀ ਹੈਗੇ ਆ, ਪਰ ਸਾਡੇ ਕੋਲ ਉਹੋ ਜਿਹੇ ਰੇਟ ਨਹੀਂ ਹੈਗੇ ਜਿਹੜੇ ਵੱਡੇ ਵੱਡੇ ਸ਼ੋਰੂਮ ਸ਼ੀਸ਼ੇ ਲਾ ਕੇ, ਡੰਮੀਆਂ ਤੇ ਲਾ ਕੇ ਤੁਹਾਨੂੰ ਲੁੱਟਦੇ ਆ। ਸਾਡੇ ਕੋਲ ਉਹ ਕੰਮ ਨਹੀਂ। ਆਹ ਚੈੱਕ ਕਰੋ, ਸਾਡੇ ਕੋਲ ਵਾਈਟ ਕੁੜਤਾ ਪਜਾਮਾ ਸੱਤ ਸੌ, ਪੰਦਰਾਂ ਸੌ, ਦੋ ਹਜ਼ਾਰ, ਪੱਚੀ ਸੌ ਤੋਂ ਲੈ ਕੇ ਤਿੰਨ ਹਜ਼ਾਰ, ਚਾਰ ਹਜ਼ਾਰ ਤੱਕ ਹੀ ਆ। ਉਹਦੇ ਵਿੱਚ ਲੇਲਣ ਵੀ ਦਿੰਨੇ ਆ, ਪੇਪਰ ਕਾਟਨ ਵੀ ਦਿੰਨੇ ਆ, ਮੈਟੀ ਵੀ ਦਿੰਨੇ ਆ। ਦੇਖੋ, ਇੰਨਾ ਰੌਲਾ ਪਾ ਕੇ, ਸੰਗ ਪਾੜ ਕੇ ਤੁਹਾਨੂੰ ਸੱਚ ਦੱਸ ਰਹੇ ਆ, ਕਿਉਂਕਿ ਹੁਣ ਇਸ ਵਾਰ ਲੁੱਟਾਂ ਨਾ ਕਰਾਇਓ, ਕਿਉਂਕਿ ਦੁਕਾਨਦਾਰਾਂ ਨੇ ਕੈਂਚੀਆਂ ਕਰ ਲਈਆਂ ਤਿੱਖੀਆਂ। ਕਹਿੰਦੇ ਵਿਆਹਾਂ ਸ਼ਾਦੀ ਦੇ ਦਿਨ ਆ ਜਾਣੇ ਆ, ਤੁਹਾਡੀ ਮਿਹਨਤ ਦੀ ਕਮਾਈ ਤੇ ਇਹ ਤੁਹਾਡੀ ਮਿਹਨਤ ਦੀ ਕਮਾਈ ਤੇ ਇਹ ਦੁਕਾਨਦਾਰ ਡਾਕੇ ਮਾਰਦੇ ਆ, ਅੱਖਾਂ ਦੇ ਵਿੱਚ ਮਿਰਚਾਂ ਪਾਉਂਦੇ ਆ, ਪਰ ਅਸੀਂ ਉਹ ਕੰਮ ਨਹੀਂ ਕਰਦੇ। ਆਹ ਚੱਕੋ ਬਲੈਕ ਕਲਰ ਦਾ ਕੁੜਤਾ ਪਜਾਮਾ, ਇਹਦੇ ਵਿੱਚ ਵੀ ਬਹੁਤ ਵੈਰਾਈਟੀ ਆ। ਦੇਖੋ, ਸਾਡੀਆਂ ਗੱਲਾਂ ਤੇ ਸਿੱਧੀਆਂ ਜੀਆਂ ਤੇ ਸਿੱਧੇ ਜੇ ਭਰਾ ਸਾਡੇ ਸਮਝ ਜਾਣਗੇ, ਬਹੁਤੇ ਚਲਾਕਾਂ ਨੂੰ ਸਾਡੀ ਗੱਲ ਨਹੀਂ ਸਮਝ ਆਉਣੀ।
ਦੇਖੋ ਜੀ, ਸਾਡੇ ਕੋਲ ਪੱਗਾਂ ਦੇ ਵਿੱਚ ਵੀ ਪੰਜ ਸੌ ਪੰਜਾਹ ਤੋਂ ਵੱਧ ਰੰਗ ਆ, ਰੰਗਾਂ ਦੀ ਪੂਰੀ ਗਰੰਟੀ ਆ। ਰੰਗ ਫੇਟ ਹੋ ਜਾਵੇ, ਡੱਬ ਪੈ ਜਾਵੇ, ਝਿਰਕ ਪੈ ਜਾਵੇ, ਤਿੰਨ ਮਹੀਨੇ 'ਚ ਪੱਗ ਬਦਲ ਕੇ ਨਵੀਂ ਲੈ ਜਾਓ। ਇੱਕ ਹੱਥ ਰੱਖਾਂਗੇ, ਦੂਜੇ ਹੱਥ ਦੇ ਦਿਆਂਗੇ। ਬ੍ਰਾਂਡ ਵੀ ਦੇਖ ਲਓ, ਸਭ ਤੋਂ ਵੱਡਾ ਬ੍ਰਾਂਡ ਮਾਤੂ ਸ਼੍ਰੀ ਦਸਤਾਰ, ਅਸਲ ਰੰਗ ਸਰਾਈ ਦੇ। ਕਲਰ ਦੇਖੋ ਕਿੰਨੇ ਸੋਹਣੇ ਸੋਹਣੇ ਆ, ਬਹੁਤ ਸੋਹਣੇ ਸੋਹਣੇ ਤੁਹਾਨੂੰ ਰੰਗ ਮਿਲ ਜਾਣੇ ਆ। ਪੱਗਾਂ ਦੇ ਨਾਲ ਮੈਚ ਕਰਕੇ ਟਾਈਆਂ ਲੈਣੀਆਂ ਤੁਸੀਂ, ਉਹ ਵੀ ਲੈ ਜਾਓ।
ਦੇਖੋ ਜੀ, ਮਾਤੂ ਸ਼੍ਰੀ ਦਸਤਾਰ ਉੱਨੀ ਸੌ ਸੱਤਰ ਤੋਂ ਦਸਤਾਰਾਂ ਦੇ ਖੇਤਰ 'ਚ ਖੜਾ ਵਾ। ਇਹ ਕੋਈ ਦੇਸੀ ਜਿਹਾ ਬ੍ਰਾਂਡ ਨਹੀਂ ਹੈ, ਇਹ ਕੋਈ ਲੱਲੀ ਛੱਲੀ ਜਿਹਾ ਬ੍ਰਾਂਡ ਨਹੀਂ ਹੈ, ਇਹ ਪੱਗ ਦਾ ਟੌਪ ਦਾ ਬ੍ਰਾਂਡ ਹੈ। ਚਾਹੇ ਤੁਸੀਂ ਸਾਡੀ ਰੂਬੀਆ ਦੀ ਪੱਗ ਬੰਨ੍ਹ ਰਹੇ ਹੋ, ਚਾਹੇ ਮਾਤੂ ਸ਼੍ਰੀ ਦੀ ਫੁੱਲ ਵੈਲ ਦੀ ਪੱਗ ਬੰਨ੍ਹ ਰਹੇ ਹੋ, ਆਹ ਚੈੱਕ ਕਰੋ, ਸਾਡੇ ਸਟੀਕਰ ਉੱਤੇ ਲਿਖੇ ਹੋਏ ਆ, ਪੰਜਾਬੀ 'ਚ ਲਿਖਿਆ ਮਾਤੂ ਸ਼੍ਰੀ ਦਸਤਾਰ। ਇਹੀ ਪੜ੍ਹ ਕੇ ਕੱਪੜਾ ਲਿਓ ਤੁਸੀਂ, ਆਮ ਜੀ ਦੇਸੀ ਦੁਕਾਨ ਤੋਂ ਨਾ ਕੱਪੜਾ ਲੈ ਲਿਓ, ਕਿਉਂਕਿ ਨਾ ਬੰਨਿਆ ਗਿਆ ਨਾ ਲੜ ਆਇਆ, ਸਵੇਰੇ ਸਵੇਰੇ ਤੁਹਾਡਾ ਮੂਡ ਖਰਾਬ ਹੋਊਗਾ। ਪਰ ਮਾਤੂ ਸ਼੍ਰੀ ਦਸਤਾਰ ਜਦੋਂ ਸਜਾਓਗੇ ਨਾ, ਰੰਗ ਵੀ ਬਹੁਤ ਪਿਆਰੇ ਮਿਲਣਗੇ। ਇਦਾਂ ਦੀਆਂ ਸ਼ੇਡਾਂ, ਇੰਨੀਆਂ ਕਲਰ ਮੈਚਿੰਗ, ਔਰ ਗਰੰਟੀ ਤਾਂ ਨੱਬੇ ਦਿਨਾਂ ਦੀ ਵਰਵਰ ਹੀ ਨਹੀਂ ਦਿੰਦੇ ਆ, ਬੋਲ ਕੇ ਜੇ ਨਹੀਂ ਦਿੰਦੇ, ਬਿੱਲ ਤੇ ਲਿਖ ਕੇ ਦਿੰਨੇ ਆ। ਜੇ ਪੱਗ ਖਰਾਬ ਹੋਏ ਤੇ ਵਾਪਸ ਦੇ ਕੇ ਨਵੀਂ ਲੈ ਜਾਓ। ਹੁਣ ਛੇਤੀ ਛੇਤੀ ਕਰੋ, Hall Bazaar 'ਚ ਆ ਜਾਓ, ਕਿਤੇ ਇੱਧਰ ਉੱਧਰ ਨਾ ਚਲੇ ਜਾਇਓ। ਦੱਗੜ ਸਾਹਿਬ, ਲੋਕਾਂ ਨੂੰ ਦੱਸ ਦਿਓ ਸੱਚ, ਜੇ ਫਾਇਦਾ ਕਰਾਉਣਾ ਤੇ Hall Bazaar ਦੇ ਵਿੱਚ ਸਾਡੇ ਚੰਗੇ ਸੇਲਸਮੈਨ ਟੌਪ ਕਲਾਸ ਦੇ ਤੁਹਾਡੀ ਵੇਟ ਕਰਦੇ ਪਏ।
ਜਿੱਥੇ ਜਿੱਥੇ ਤੁਹਾਨੂੰ ਬਾਰਾਂ ਹਜ਼ਾਰ ਵਾਲਾ ਕੋਟ ਪੈਂਟ ਉਨੱਤੀ ਸੌ ਪਚਾਨਵੇਂ ਚ ਮਿਲਣਾ, ਜਿੱਥੇ ਤੁਹਾਨੂੰ ਸੋਲਾਂ ਹਜ਼ਾਰ ਵਾਲਾ ਕੋਟ ਪੈਂਟ ਤਿੰਨ ਪੀਸ ਸੈਂਤੀ ਸੌ ਸੱਠ ਚ ਮਿਲਣਾ, ਜਿੱਥੇ ਤੁਹਾਨੂੰ ਤਿੰਨ ਹਜ਼ਾਰ ਵਾਲਾ ਕੁੜਤਾ ਪਜਾਮਾ ਤੇਰਾਂ ਚੌਦਾਂ ਸੌ ਚ ਸਿਲਾਈ ਕਰਕੇ ਦੇ ਦੇਣਾ, ਜਿੱਥੇ ਪੱਗਾਂ ਦੇ ਵਿੱਚ ਪੰਜ ਸੌ ਪੰਜਾਹ ਤੋਂ ਵੱਧ ਰੰਗ ਆ, ਰੰਗਾਂ ਦੀ ਫੁੱਲ- ਪੂਰੀ ਗਾਰੰਟੀ ਆ। ਕੁੜਤੇ ਪਜਾਮੇ, ਸ਼ੇਰਵਾਨੀ, ਬਾਸਕਟ, ਬਲੇਜ਼ਰ ਸਾਰਿਆਂ ਦੇ ਬਹੁਤ ਵੱਡੀਆਂ ਆਫਰਾਂ ਲੱਗੀਆਂ ਆ। ਇੱਕ ਹਫਤਾ ਆਫਰ ਚੱਲਣੀ ਆ, ਇਹਦਾ ਫਾਇਦਾ ਲੈਣਾ ਆ ਜਾਓ, ਨਾ ਇੱਧਰ ਜਾਓ ਨਾ ਉੱਧਰ ਜਾਓ। Hall Bazaar, ਸ਼੍ਰੀ ਅੰਮ੍ਰਿਤਸਰ ਸਾਹਿਬ, ਨੰਬਰ ਸਕਰੀਨ ਤੇ ਆ, ਫੋਨ ਕਰ ਲਿਓ ਜੇ ਕੋਈ ਵੀ ਤੁਸੀਂ ਜਾਣਕਾਰੀ ਲੈਣੀ ਹੋਈ। ਧੰਨਵਾਦ।